ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਜੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਪਸ਼ੂ ਜਿਹੜੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਇਸ ਘਰ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਤੇ ਸ਼ਾਹਬਾਜ਼ਪੁਰ ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਦਿਆਲਪੁਰ ਨੂੰ ਆਉਂਦੇ ਆ ਤੇ ਰਸਤੇ ਵਿੱਚ PH ਭੱਠਾ ਹੁੰਦਾ। PH ਭੱਠਾ, ਇੱਟਾਂ ਵਾਲਾ ਭੱਠਾ ਦੋਸਤੋ, ਬਿਲਕੁਲ ਨਜ਼ਦੀਕ, ਬਿਲਕੁਲ ਬੈਕਾਂ ਨੇ ਵੀਰ ਬਲਜੀਤ ਸਿੰਘ ਉਹਨਾਂ ਦੀਆਂ। ਤੇ ਸ਼ਾਹਬਾਜ਼ਪੁਰ ਤੋਂ ਵੀ ਤਕਰੀਬਨ ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ ਹੈਗੀ ਆ। ਅੱਗੇ ਦਿਆਲਪੁਰਾ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ, ਠੀਕ ਆ ਜੀ ਪਿੰਡ। ਤੇ ਫਤਿਹਪੁਰ ਸੁੱਗਾ ਪਿੰਡ ਥੋੜੀ ਦੂਰੀ ਤੇ ਆ, ਲਖਣਾ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਦੋਸਤੋ 27 ਫਰਵਰੀ ਆ ਤਰੀਕ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦਾ ਹੈਗਾ 4 ਵਜੇ ਦਾ। ਪਸ਼ੂ ਤੁਹਾਨੂੰ ਚਾਰ ਦਿਖਾਉਣੇ ਆ ਦੋਸਤੋ। ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਭਣ ਤਿਆਰੀ ਤੇ ਆ। ਬਾਕੀ ਦਿਨ ਕਿੰਨਾ ਹਜੇ ਸਮਾਂ ਲੈ ਕੇ ਜਾਣਗੀਆਂ ਤੇ ਜਿਹੜੀਆਂ ਸੂਈਆਂ ਵੈੜਾਂ ਨੇ ਕਿੰਨਾ ਮਿਲਕ ਥੱਲੇ ਉਹਨਾਂ ਦੇ ਹਾਜ਼ਰ ਆ, ਪੂਰੀ ਡਿਟੇਲ ਪੂਰੀ ਜਾਣਕਾਰੀ ਆਪਾਂ ਵੀਰ ਬਲਜੀਤ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਾਕੀ ਜਿਹੜਾ ਕੋਈ ਵੀਰ ਖਰੀਦਣ ਆ ਰਿਹਾ ਦੋਸਤੋ ਘਰ, ਤਸੱਲੀ ਦੋ ਡੰਗ ਕਰ ਲਿਓ। ਜਿਹੜਾ ਪਸ਼ੂ ਸੋਇਆ ਦੁੱਧ ਤੇ ਚੱਲਣ ਡਿਆ ਤੇ ਜਿਹੜਾ ਪਸ਼ੂ ਦੋਸਤੋ ਅੱਗੇ ਗੱਭਣ, ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਆ ਜ਼ਰੂਰ ਯਕੀਨੀ ਬਣਾ ਲਿਓ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਮੇਰਾ ਵੀਰ ਕੋਈ ਉਲਾਂਭਾ ਨਾ ਦੇਵੋ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਸ਼ਾਹਬਾਜ਼ਪੁਰ ਤੁਸੀਂ ਕਰਨੀ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਬਲਜੀਤ ਸਿੰਘ ਓਨਰ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਬਲਜੀਤ ਸਿੰਘ ਵੀਰ, ਇੱਕ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਆਪਣਾ ਨੰਬਰ ਹੈਗਾ ਵੀਰ ਜੀ 73407 40212।
ਠੀਕ ਹੈ ਵੀਰੇ।
ਇੱਕ ਦੂਜਾ ਨੰਬਰ ਹੈਗਾ 98148 61459।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ ਬਲਜੀਤ ਵੀਰੇ, ਉਦੋਂ ਆਪਾਂ ਪਾਏ ਸੀ ਪਸ਼ੂ, ਹੋ ਗਏ ਸੀ ਸੇਲ?
ਹਾਂਜੀ ਹਾਂਜੀ, ਉਦੋਂ ਮੈਂ ਅੱਧੇ ਘੰਟੇ ਬਾਅਦ ਹੀ ਹੋ ਗਏ ਜਦੋਂ ਵੀ।
ਠੀਕ ਹੈ ਭਰਾ। ਅੱਧੇ ਘੰਟੇ ਬਾਅਦ ਹੀ।
ਹਾਂਜੀ।
ਠੀਕ ਹੈ ਵੀਰੇ, ਠੀਕ ਆ। ਤੇ ਅੱਜ ਬਲਜੀਤ ਆਪਣੇ ਕੋਲ ਚਾਰ ਵਹਿੜਾਂ ਨੇ, ਦੋ ਗੱਭਣ ਤੇ ਦੋ ਸੂਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ। ਜਿਹੜੀਆਂ ਸੂਈਆਂ ਨੇ ਬਲਜੀਤ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਵਿੱਚ ਨੇ?
ਇਹ ਵੀਰ ਜੀ ਇੱਕ 15 ਦਿਨਾਂ ਦੀ ਸੂਈ ਆ, ਇੱਕ ਨੂੰ ਅੱਜ 5 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਗੱਭਣ ਵੀ ਤਿਆਰੀ ਵਾਲੀਆਂ ਹੀ ਨੇ?
ਗੱਭਣ ਵੀਰ ਜੀ ਤਿਆਰੀ ਵਾਲੀਆਂ, 10-10 ਦਿਨ ਲੈਂਦੀਆਂ।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਪਹਿਲਾਂ ਇੱਕ ਵਾਰੀ ਜਿਹੜੀਆਂ ਸੂਈਆਂ ਸਵਾਈਆਂ ਨੇ ਤੁਹਾਨੂੰ ਉਹ ਵਹਿੜਾਂ ਦਿਖਾ ਦਿੰਨੇ ਆ, ਉਸ ਤੋਂ ਬਾਅਦ ਦੋ ਗੱਭਣ ਆਪਾਂ ਦਿਖਾ ਦਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਬਲਜੀਤ ਬਾਈ, ਪਹਿਲਾਂ ਇੱਥੋਂ ਸਟਾਰਟ ਕਰ ਲਈਏ ਜਿਹੜੀ ਸ਼ੁਰੂਆਤ।
ਹਾਂਜੀ।
ਇਸ ਵਹਿੜ ਦੀ ਡਿਟੇਲ ਕਰ ਦਈਏ ਸਾਂਝੀ। ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ,
ਹਾਂਜੀ, ਇਹਨੂੰ 15 ਦਿਨ ਹੋ ਗਏ ਜੋ ਸੂਈ ਨੂੰ।
15 ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ।
ਲਓ ਜੀ, 15 ਕੁ ਦਿਨਾਂ ਦੀ ਦੋਸਤੋ ਸੂਈ ਆ ਇਹ ਵਹਿੜ, ਦੂਜਾ ਸੂਆ।
ਹਾਂਜੀ।
ਤੇ ਹੁਣ ਦੁੱਧ ਦੀ ਕੀ ਸਥਿਤੀ ਹੈ ਥੱਲੇ?
ਦੁੱਧ ਵੀਰ ਜੀ 13 ਕਿਲੋ ਹੋਊਗਾ ਪੱਕਾ।
13 ਕਿਲੋ।
ਹਾਂਜੀ।
ਲਓ ਜੀ, 13 ਕਿਲੋ ਦੋਸਤੋ ਦੁੱਧ।
12 ਕਿਲੋ ਦੁੱਧ ਠੰਡਾ ਹੋਊਗਾ ਵੀਰ ਜੀ।
12 ਕਿਲੋ, ਠੀਕ ਹੈ ਜੀ।
ਹਾਂਜੀ।
ਤੇ ਬੱਚਾ ਮਗਰ ਇਹਦੇ ਬਲਜੀਤ ਸਿੰਘ ਕੀ?
ਇਹਦੇ ਵੱਛਾ ਜੀ।
ਮਗਰ ਬੱਚਾ।
ਹਾਂਜੀ ਹਾਂਜੀ।
ਲਓ ਜੀ, 12 ਕਿਲੋ ਦੁੱਧ ਆ ਦੋਸਤੋ, ਮਗਰ ਬੱਚਾ, ਮੇਲ ਕਾਫ ਨੂੰ ਜਨਮ ਦਿੱਤਾ। ਦੂਜਾ ਸੂਆ, 15 ਕੁ ਦਿਨਾਂ ਦੀ ਸੂਈ ਆ। ਬਾਕੀ ਰੰਗ ਢੰਗ, ਕਲਰ ਕੁਲਰ ਬਹੁਤ ਜ਼ਿਆਦਾ ਪਿਆਰਾ ਵੈੜ ਦਾ।
ਆਹ ਵੱਛਾ ਜਿਹਦਾ।
ਲਿਆਓ ਜੀ।
ਹਾਂਜੀ।
ਲਓ ਜੀ, ਸੋ ਆਹ ਬੱਚਾ ਤੁਸੀਂ ਵੇਖ ਸਕਦੇ ਜੇ ਬੱਚਾ, ਠੀਕ ਆ ਜੀ। ਹਵਾਨਾ ਲੇਵਾ ਕਾਫੀ ਸਾਫ ਸੁਥਰਾ, ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਦੇ। ਬਾਕੀ ਚੋਣ ਚਾਣ ਵੀ ਵੀਰ ਬਲਜੀਤ ਕਿਵੇਂ ਆ?
ਹਾਂਜੀ, ਐ ਵਧੀਆ ਵੀਰ ਜੀ, ਭਾਵੇਂ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ, ਲੱਤ ਨਾ ਪੁੱਟੂਗੀ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਬਾਕੀ ਥਣ ਚੱਡੇ ਦੀ ਕਾਫੀ ਸੋਹਣੀ ਆ, ਸਾਫ ਸੁਥਰਾ।
ਦੁੱਧ ਮਈਆਂ ਵਰਗਾ ਵੀਰ ਜੀ ਇਹਦਾ।
ਅੱਛਾ, ਚਿੱਟਾ ਦੁੱਧ ਬਿਲਕੁਲ ਐਨ।
ਹਾਂਜੀ, ਤੁਹਾਨੂੰ ਪਤਾ ਗਰਮੀ 'ਚ ਗਾੜੀ ਇਹੋ ਹੀ ਚੱਲਣੀ ਹੁਣ।
ਲਓ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਕਿ ਬਿਲਕੁਲ ਅੱਗੇ ਸੀਜ਼ਨ ਦੇ ਵਿੱਚ ਵੀ ਵਾਧੇ ਬੰਦੀ ਇਹ ਵਹਿੜਾਂ ਨੇ, ਠੀਕ ਆ ਜੀ। ਆਹ ਲਓ, ਆਹ ਲਓ ਜੀ, ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ ਨੋਕ ਵਾਲਾ ਥਣ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਤੇ ਮਗਰ ਬੱਚਾ ਮੇਲ ਕਾਫ ਆ। ਲਓ ਜੀ, ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ ਥਣ ਆ ਦੋਸਤੋ, ਮੁੱਠੀ ਥਣ। ਲਓ ਜੀ, ਚੋਣ ਚਾਣ ਵੀ ਇੱਕ ਨੰਬਰ ਆ, 12 ਕਿਲੋ ਮੰਨ ਕੇ ਕੋਈ ਵੀਰਾਂ ਦਾ ਵੀ ਤਸੱਲੀ ਤੇ ਲੈ ਜੇ। ਬਲਜੀਤ, ਕੀ ਕਰਦੇ ਆ ਮੁੱਲ ਵੀਰਾਂ ਦਾ?
ਮੁੱਲ ਵੀਰ ਜੀ 45,000, 42,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 42,000 ਚੋਂ।
ਹਾਂਜੀ ਹਾਂਜੀ, ਆ ਪਰੇ।
ਲਓ ਜੀ, 42,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਡਿਮਾਂਡ 45 ਹੋਵੇ ਕੁਛ ਵੀ, 42,000 ਲੈਣ ਦੇਣਾ ਤਾਂ 42,000 ਦੇ ਵਿੱਚੋਂ ਵੀ ਛੋੜ ਛੱਪਾ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਬਲਜੀਤ ਜਿਹੜੀ ਇਹ ਆਪਣੇ ਕੋਲ ਜਰਸੀ ਆ ਗਈ ਹੈ ਜੀ।
ਹਾਂਜੀ, ਜਰਸੀ ਹੈ ਜੀ।
ਜਰਸੀ ਆ ਗਈ ਹੈ, ਨਸਲ ਬਰੀਡ ਦੇ ਵਿੱਚ ਜਰਸੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਜੀ?
ਇਹਦਾ ਵੀਰ ਜੀ ਦੂਜਾ ਜੋ।
ਅੱਛਾ, ਦੂਜਾ ਸੂਆ।
ਹਾਂਜੀ, ਦਿਨ ਇਹਨੂੰ 5 ਦਿਨ ਹੋ ਗਿਆ।
ਦਿਨ ਕਿੰਨੇ ਕੁ ਹੋ ਗਿਆ ਅੱਜ?
ਵੇਖੋ ਮੈਲਾ ਮਾਰਨ ਦੀ ਅਜੇ।
ਠੀਕ ਹੈ ਜੀ, ਅੱਜ ਲਓ ਜੀ, 5 ਕੁ ਦਿਨ ਦੋਸਤੋ ਸਮਾਂ ਹੋ ਗਿਆ ਸੂਈ ਨੂੰ।
ਹਾਂ, ਉਹ ਮੈਲੇ ਤੇ ਆ ਗਈ ਆ ਵੇਖੋ। ਹਾਂਜੀ,
ਤੇ ਇਹਦੇ ਮਗਰ ਵੀ ਕੀ ਆ ਗਿਆ ਬੱਚਾ?
ਇਹਦੇ ਮਗਰ ਵੀ ਬੱਚਾ ਜੀ।
ਮਗਰ ਬੱਚਾ।
ਹਾਂਜੀ ਹਾਂਜੀ।
ਇਹ ਹੁਣ ਕਿੰਨੇ ਕੁ ਦੁੱਧ ਤੇ ਆ?
ਇਹ ਵੀਰ ਜੀ 12 ਕਿਲੋ ਦੁੱਧ ਪੱਕਾ ਇਹਦੇ ਥੱਲੇ।
ਲਓ ਜੀ,
ਵੱਛੀ ਦੁੱਧ ਕਰ ਜੂ 14-15 ਕਿਲੋ।
ਠੀਕ ਹੈ ਜੀ।
ਹਾਂਜੀ, 12 ਕਿਲੋ ਦੁੱਧ ਬਣਾ ਦਾਂਗੇ ਆਪਾਂ।
ਹੁਣ ਆਪਾਂ ਇੱਥੋਂ ਚਵਾ ਦਾਂਗੇ 12 ਕਿਲੋ। ਠੀਕ ਹੈ ਜੀ।
ਹਾਂਜੀ, ਆਹ ਬੱਚਾ ਜੇ ਇਹਦਾ।
ਮਗਰ ਇਹਦੇ ਵੀ ਬੱਚਾ ਦੋਸਤੋ, ਆਹ ਨਾੜੂ ਬਿਲਕੁਲ ਬੱਚੇ ਦੇ ਨਾਲ, ਇੱਕ ਵਾਰੀ ਵੇਖ ਲਓ। ਆਹ ਲਓ, ਠੀਕ ਆ, ਆਹ ਲਓ ਜੀ, ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਕਾਫੀ ਵੀਰ ਪਸੰਦ ਕਰਦੇ ਆ, ਜਰਸੀ ਬਰੀਡ ਆ।
ਇਹ ਵੀ ਕਰਮਾਂ ਵਾਲੀ ਸੀਲ ਸਲੱਗ, ਵੰਗਾ ਪਾਓ ਜਾਂ ਨਾ ਪਾਓ।
ਅੱਛਾ ਜੀ, ਲਓ ਜੀ, ਬਾਕੀ ਥਣਾ ਥੁਣਾ ਦੀ ਆਪਸ ਵਿੱਚ ਧਾਰਾਂ ਧੁਰਾਂ ਬਰਾਬਰ।
ਹਾਂਜੀ, ਐ ਓਕੇ, ਐ ਵਧੀਆ ਵੀਰ ਜੀ, ਓਕੇ ਆ। ਜੇ ਕੋਈ ਵੀਰ ਆਨਲਾਈਨ ਮੰਗਾਊ, ਆਪਣੀ ਗਰੰਟੀ ਹੋਊਗੀ।
ਲਓ ਵੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੂਰੀ ਤਸੱਲੀ ਵੀਰਾਂ ਦਾ ਵੀ ਆਪਣੀ ਗਰੰਟੀ ਹੋਊਗੀ,
ਬਾਕੀ ਵੀਰ ਮੈਂ ਤਾਂ ਨਾ ਇੱਥੇ ਆਣ ਕੇ ਘਰੇ ਆ ਜਾਣਾ, ਉਹ ਗੱਲ ਵਧੀਆ ਗੱਲ ਆ।
ਉਹ ਸਭ ਤੋਂ ਵਧੀਆ ਜੀ।
ਹਾਂਜੀ ਹਾਂਜੀ
ਚਲ ਬਲਜੀਤ, ਦੂਰੋਂ ਨੇੜਿਓਂ ਮੰਨ ਲਾ ਵੀ ਜੇ ਤੋਂ ਨਹੀਂ ਆਇਆ ਜਾਂਦਾ, ਉਹਦੀ ਗੱਲ ਕਰਦੇ ਆ ਵੀ ਆਨਲਾਈਨ ਬਹੁਤੇ ਵੀਰ ਸੌਦਾ ਕਰ ਲੈਂਦੇ ਆ, ਜਿਹੜਾ ਨਹੀਂ ਪਹੁੰਚ ਸਕਦਾ ਉਹਨੂੰ ਫਿਰ ਤਸੱਲੀ ਪੂਰੀ ਉਹੋ ਜਿਹੀ ਦਿੱਤੀ ਜਾਵੇ ਵੀ ਜੋ ਹੈਗਾ ਥੱਲੇ।
ਹਾਂਜੀ ਹਾਂਜੀ। ਨਹੀਂ, ਉਹ ਆਪਣੀ ਗਰੰਟੀ ਹੋਊ ਵੀਰ ਜੀ। ਹਾਂਜੀ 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 ਹਾਂਜੀ।
ਲਓ ਵੀ, ਠੀਕ ਆ। ਤੇ ਬੱਚਾ ਮਗਰ ਬੱਚਾ ਦੋਸਤੋ ਤੁਸੀਂ ਵੇਖ ਹੀ ਲਿਆ। ਤੇ 5 ਕੁ ਦਿਨਾਂ ਦੀ ਅੱਜ ਸੂਈ ਆ ਕਰਮਾਂ ਵਾਲੀ, 12 ਕਿਲੋ ਜਿਹੜਾ ਬਿਲਕੁਲ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਅੱਗੇ ਵਧਾਉਣਾ ਘਟਾਉਣਾ ਚੰਗੀ ਸੇਵਾ ਤੇ ਡਿਪੈਂਡ ਆ ਦੋਸਤੋ, ਵਧਾ ਲਿਓ, ਠੀਕ ਆ। ਚੰਗੀ ਸੇਵਾ ਕੋਈ ਵੀਰ ਕਰ ਲੂਗਾ ਤੇ ਦੁੱਧ ਭਰ ਦੇਊਗੀ ਕਰਮਾਂ ਵਾਲੀ ਚੰਗਾ, ਭਾਵੇਂ 15-14 ਲੀਟਰ ਤੱਕ ਲੈ ਜਾਓ, ਹੁਣ ਜਿਹੜਾ 12 ਕਿਲੋ ਆ। ਬਾਕੀ ਇੱਕ ਵਾਰੀ ਤੁਹਾਨੂੰ ਥਣ ਥੂਣੇ ਆਪਾਂ ਦਿਖਾ ਦਿੰਦੇ ਆ ਸਾਰੇ ਪਾਸਿਓਂ। ਆਹ ਲਓ ਜੀ, ਆਹ ਲਓ ਬਲਜੀਤ, ਬਿਨਾਂ ਪੰਗੇ ਪੁੰਗੇ ਤੋਂ ਫਿਰ ਮਿਲਦੀ।
ਬਿਨਾਂ ਵੰਗੇ ਤੋਂ ਵੀਰ ਜੀ।
ਲਓ ਜੀ, ਬਿਨਾਂ ਪੰਗੇ ਤੋਂ ਬਿਨਾਂ ਰੱਸੀ ਤੋਂ ਦੋਸਤੋ ਚੁਆਈ ਆਪਾਂ ਕਰ ਸਕਦੇ ਹਾਂ ਇਸ ਵੈੜ ਦੇ ਥੱਲੇ।
ਹਾਂਜੀ।
ਬਾਕੀ ਆ ਥਣ ਵੇਖੋ ਤੁਸੀਂ ਉਲਟ ਬਹਿਣੀ ਵਾਲੇ ਪਾਸਿਓਂ ਜਿੱਥੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ। ਆਹ ਲਓ ਜੀ। ਬਲਜੀਤ, ਕੀ ਕਰਦੇ ਫਿਰ ਮੁੱਲ ਇਹਦਾ?
ਇਹਦਾ ਮੁੱਲ ਵੀਰ ਜੀ 45 ਆ, 44,000 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 44 ਚ।
ਹਾਂਜੀ ਹਾਂਜੀ
ਠੀਕ ਹੈ ਭਰਾ। ਲਓ ਦੋਸਤੋ, 44,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਤੇ ਵੈੜ ਪਸੰਦ ਆਊਗੀ, ਕ੍ਰੋਸ ਅੰਗ ਦੇ ਵਿੱਚ ਸੀਗੀਆਂ ਦੋਵੇਂ ਵੈੜਾਂ, ਦੁੱਧ ਤੇ ਚੱਲਣ ਡਈਆਂ ਨੇ। ਕੋਈ ਵੀਰ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਲੇ, ਪਸਮਾ ਕੇ ਕਰ ਲੇ। ਅੱਗੇ ਦੋਨਾਂ ਜਿਹੜੀਆਂ ਦੋ ਦੋਸਤੋ ਅਗਲੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਗੱਭਣ ਆ, ਤੇ ਇਹਨਾਂ ਦੀ ਡਿਟੇਲ ਆਪਾਂ ਲੈ ਲਈ ਨਾ।
ਹਾਂਜੀ
ਬਲਜੀਤ, ਪਹਿਲੇ ਨੰਬਰ ਤੇ ਆ ਗਈ ਵੀਰ ਵੈੜ, ਪਹਿਲੇ ਨਹੀਂ ਆ।
ਹਾਂਜੀ। ਇਹ ਬੱਚੀ 6, ਹਾਂਜੀ, ਪਹਿਲਾਂ ਮੂੰਹੋਂ 6 ਦੰਦ ਆ, ਕੰਨੀ ਵਾਲੇ ਦੰਦ ਕੱਢਣ ਦਈ ਅਜੇ।
ਲਓ ਜੀ, ਛਿੱਗੀ ਬੱਚੀ ਹੈ ਦੋਸਤੋ, ਕੰਨੀ ਵਾਲੇ ਦੰਦ ਹਜੇ ਕੱਢਣ ਡਈ ਆ। ਤੇ ਪਲੂਣ ਪਹਿਲਾ ਸੂਆ ਦੋਸਤੋ ਇਸ ਵੈੜ ਨੇ ਸੂਣਾ। ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ, ਨਸਲ ਬਰੀਡ ਦੇ ਵਿੱਚ ਵੀ ਪੂਰੀ ਆ, ਕੱਦ ਵੀ ਚੰਗਾ ਸੋਹਣਾ ਲਵੀ।
ਲੰਮੀ ਲੰਮੀ ਵੇਖੋ ਕਿੰਨੀ ਆ।
ਆ ਲਓ ਜੀ, ਠੀਕ ਆ, ਠੀਕ ਆ। ਸੋ ਕੱਦ ਉੱਚਾ, ਵੱਡੇ ਕੱਦ ਦੇ ਵਿੱਚ, ਲੰਬਾਈ ਲੰਬੂਈ ਪੂਰੀ ਆ। ਬਾਕੀ ਲੇਪਟੀ ਸੋਹਣੀ ਬਣਾ ਕੇ ਤਿਆਰ ਕਰ ਰਹੀ ਆ। ਆਰਡਰ ਦੀ ਕੁਆਲਿਟੀ ਦੋਸਤੋ ਤੁਸੀਂ ਵੇਖੋ, ਬਹੁਤ ਸੋਹਣਾ ਫਿਕਸ ਜਿਹਾ ਆਰਡਰ, ਠੀਕ ਆ। ਬਲਜੀਤ ਸਾਹਿਬ, ਦਿਨ ਹਜੇ ਵੀ ਲੈ ਜੂ 8-7 ਲੈ ਜੂ, ਦਸੋਂ ਬਾਹਰ।
ਦਿਨ 15 ਲੈ ਜਾਣੇ ਵੀਰ ਜੀ ਇਹਨੇ। ਹਾਂ
ਲਓ ਵੀ ਦਸੋਂ ਬਾਹਰ ਦੋਸਤੋ ਦਿਨ ਵੀਰਾਂ ਦਾ ਵੀ ਲੈ ਜਾਊਗੀ। ਖੁੱਲੇ ਡੁੱਲੇ 10 ਤੋਂ 15 ਕੁ ਦਿਨ ਆਈਡੀਆ ਤੱਕ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ।
ਹਾਂਜੀ। ਲੜ ਲੁੜ ਵੇਖੋ ਕਿੰਨੇ ਵੱਛੀ ਦੇ, ਬਾਕੀ ਠੰਡੀ ਸੀਲ ਵੇਖੋ।
ਆ ਲਓ ਜੀ, ਲੈ ਵੀ ਹੈ, ਲੈ ਬਹੁਤ ਪਿਆਰੀ ਬੱਚੀ ਆ ਦੋਸਤੋ, ਜਿਹੜੇ ਵੀਰ ਨੇ ਘਰੇ ਰੱਖਣੀ ਆ।
ਹਾਂਜੀ, ਬਹੁਤ ਚੰਗੇ ਘਰੋਂ ਲਈ ਵੀਰ ਜੀ ਆਪਾਂ।
ਹਾਂ, ਨਸਲ ਬਰੀਡ ਵੀ ਪੂਰੀ ਆ, ਬੂਥੀ ਬਾਥੀ ਬਹੁਤ ਪਿਆਰੀ ਆ, ਛੋਟਾ ਜਿਹਾ ਮੂੰਹ ਹਾਲ, ਛੋਟੇ ਜਿਹੇ ਕੰਨ ਨੇ, ਬੋਦੀ ਉਸੇ ਤਰ੍ਹਾਂ ਬਿਲਕੁਲ, ਠੀਕ ਆ।
ਹਾਂਜੀ
ਕੱਦ ਵੱਡਾ ਤੇ ਪ੍ਰਿੰਟ ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ, ਠੀਕ ਆ।
ਹਾਂਜੀ। ਵੱਛੀ ਜਿੱਦਣ ਆਪਦੇ ਆਵਾਂ ਧਾਵਾਂ ਤੇ ਆ ਗਈ, ਵੱਛੀ ਨੇ ਵੇਖਣ ਕੁਛ ਨਹੀਂ ਦੇਣਾ।
ਹਾਂ, ਆ ਲੈ ਵੀ, ਲਓ ਜੀ, ਕਰੋ ਚੈੱਕ। ਸੋ ਕਾਫੀ ਸਫਾਈਆਂ ਕਰਮ ਵਾਲੀ ਦੇ ਥੱਲੇ।
ਲਓ ਜੀ, ਇੱਕ ਵਾਰੀ ਫੇਰ ਮਾੜਾ ਜੀ ਟਰਾਈ ਮਾਰੋ।
ਵੱਛੀ ਵੇਖੋ,
ਆਹ ਦੇਖੋ ਜੀ, ਠੰਡੀ ਧੀਰੀ, ਸੀਲੀ ਸੂਲੀ ਬਹੁਤ ਜ਼ਿਆਦਾ ਕਰਮਾਂ ਵਾਲੀ ਦੀ।
ਕੋਈ ਫੋਟ ਫਾਟ ਨਹੀਂ ਲੱਗੀ, ਵੇਖੋ ਚੱਡਾ।
ਲੈ ਥਣ ਵੀ ਬਲਜੀਤ ਸਿੰਘ ਪੂਰਾ ਹਾਥੀ ਵਾਲਾ ਨਿਕਲ ਜਾਊਗਾ।
ਹਾਂਜੀ, ਐ ਵਧੀਆ ਥਣ ਕੱਢੂਗੀ ਵੀਰ ਜੀ।
ਹਾਂ ਲੈ ਵੀ। ਅੱਛਾ, ਤੇ ਕੀ ਮੁੱਲ ਰਹੂਗਾ ਬਲਜੀਤ ਸਿੰਘ ਇਹਦਾ?
ਮੁੱਲ ਵੀਰ ਜੀ 50, 45,000 ਦੀ ਦੇ ਦਾਂਗੇ।
ਹਾਂ, 45 ਦੀ।
ਹਾਂਜੀ, ਛੋਟ ਛੱਪਾ ਹੀ ਹੋਊਗਾ ਇਹ ਚੋਂ ਕਰਮਾਂ ਵਾਲੀ ਚ।
ਠੀਕ ਹੈ ਜੀ, ਠੀਕ ਹੈ। ਲਓ ਜੀ, 50,000 ਭਰਾਵੋ ਡਿਮਾਂਡ ਆ ਤੇ 45,000 ਲੈਣ ਦੇਣ।
ਹਾਂਜੀ, ਵੱਛੀ ਬਹੁਤ ਚੰਗੀ ਆ। ਹਾਂਜੀ,
ਕੱਦ ਕਾਠ ਵੱਡਾ, ਬੇਲ ਬੂਲ ਦੀ ਚੰਗੀ ਸਪੈਸ਼ਲ ਆ।
ਬਾਕੀ ਬਹੁਤ ਵੱਛੀ ਵੇਖੋ।
ਬਾਕੀ ਬਣੀ ਥਣੀ ਜਦੋਂ ਉਦੋਂ ਦੋਸਤੋ ਦੋ ਪੈਸੇ ਕਿਸੇ ਨੂੰ ਵਪਾਰ ਦੀ ਲਾਈਨ ਦੇ ਵਿੱਚ ਵੀ ਦੇ ਦੂਗੀ, ਠੀਕ ਆ।
ਹਾਂਜੀ
ਤੇ ਜਿਹੜਾ ਕੋਈ ਘਰੇਲੂ ਵੀਰ ਹੱਥ ਪਾ ਲੈਂਦਾ ਉਹਨੂੰ ਅੱਜ ਵੀ ਸਵੱਲੀ ਮਿਲ ਜੂਗੀ, ਠੀਕ ਆ ਜੀ। ਤੇ ਵੱਛੀ ਬਹੁਤ ਖੂਬਸੂਰਤ ਆ। ਬਾਕੀ ਪਾਲ ਪੂਲ ਕੇ ਏਡੀ ਵੱਡੀ ਵੱਛੀ ਕੀਤੀ ਜਾਵੇ ਤੇ ਗੱਭਣ ਤਿਆਰੀ 'ਚ ਹੋਵੇ ਦੋਸਤੋ ਤੇ 45,000 ਦਾ ਮੈਨੂੰ ਲੱਗਦਾ ਵੀ ਉੱਤੇ ਕਈ ਪੈਸੇ ਖਾ ਵੀ ਜਾਂਦਾ ਪਸ਼ੂ।
ਹਾਂਜੀ
ਤੇ ਬਹੁਤ ਖੂਬਸੂਰਤ ਆ, ਠੀਕ ਆ। ਕੋਈ 10 ਤੋਂ 12 15 15 ਦਿਨਾਂ ਦਾ ਆਈਡੀਆ ਮੰਨ ਕੇ ਸੌਦਾ ਕਰ ਲਿਓ। ਤੇ ਅਗਲੀ ਬਲਜੀਤ ਆ ਗਈ ਆਪਣੇ ਕੋਲ, ਠੀਕ ਹੈ, ਝੁੰਗੀ ਹੈ, ਠੀਕ ਹੈ ਜੀ।
ਹਾਂਜੀ, ਝੁੰਗੀ ਆ ਜੀ।
ਤੇ ਇਹਦੀ ਡਿਟੇਲ ਕੀ ਹੈਗੀ ਹੁਣ?
ਇਹ ਵੀਰ ਜੀ ਦੂਜਾ ਸੂਆ ਜੋ।
ਹਾਂਜੀ,
ਹਾਂਜੀ, ਇਹ ਵੀ ਦਿਨ 10 ਲੈਂਦੀ ਜੋ।
10 ਕੁ ਦਿਨ ਕੱਢ ਜੂ।
ਬਾਕੀ ਬੈੜ ਬਹੁਤ ਠੰਡੀ ਠੁੰਡੀ ਆ।
ਹਾਂ
ਤੁਹਾਨੂੰ ਪਤਾ ਇਹੋ ਜਿਹੀਆਂ ਕਈ ਨਹੀਂ ਤੇ ਸ਼ੂਕਰ ਹੱਥ ਨਹੀਂ ਲਾਉਣ ਦਿੰਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ, ਕੱਦ ਤੇ ਮੈਨੂੰ ਤਾਂ ਨਿੱਗਰ ਨੁੱਗਰ ਬੜੀ ਹੈ।
ਬਹੁਤ ਜ਼ਿਆਦੀ।
ਆਹ ਲਓ ਜੀ, ਲਓ ਵੀ ਦੋਸਤੋ, ਕਾਫੀ ਸੋਹਣੀ ਆ, ਪਲੀ ਪਲੋਸੀ ਪੂਰੀ ਆ ਕਰਮ ਵਾਲੀ, ਬਿਲਕੁਲ ਗੋਲ। ਬੈਕ ਸਾਈਡ ਤੋਂ ਵੇਖੋ।
ਇਹ ਨਾ ਕਰਮਾਂ ਵਾਲੀ ਖੁੱਲੀ ਰਹੀ, ਇਹਨੂੰ ਧਲਿਆਰਾ ਨਹੀਂ ਕਿਸੇ ਨੇ ਪਾਇਆ। ਹਾਂਜੀ,
ਲਓ ਜੀ। ਅੱਛਾ ਬਲਜੀਤ, ਇਹ ਵੀ ਦਿਨ ਲੈ ਜੂਗੀ ਅਜੇ ਦਸੋਂ ਬਾਹਰ, 10 ਕ ਲੈ ਜੂ।
ਇਹ ਦਿਨ 10 ਲੈ ਜੂ ਵੀਰ ਜੀ। ਹਾਂਜੀ ਹਾਂਜੀ, ਸਫਾਈ ਬਹੁਤ ਜ਼ਿਆਦੀ ਆ।
ਬਾਕੀ ਸਫਾਈ ਇਹਦੇ ਕਰਮ ਵਾਲੀ ਦੇ ਵੀ ਪੂਰੀ ਹੈ, ਠੀਕ ਆ ਜੀ।
ਹਾਂਜੀ, ਪੋਲੀ ਪਾਲੀ ਬੜੀ, ਵੇਖੋ ਜਿੱਥੇ ਮਰਜ਼ੀ ਖਿਲਾਰ ਲਓ ਕਰਮਾਂ ਵਾਲੀ।
ਜਚੀ ਪਈ ਹੈ ਦੋਸਤੋ ਸਾਰੇ ਪਾਸਿਓਂ। ਹਾਂ ਠੀਕ ਆ। ਤੇ ਗੋਲਾਈ ਗਲੂਈ ਪੂਰੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸਾਰੇ ਬੰਨਿਓ ਗੋਲ ਆ ਇੱਕ ਸਾਰ।
ਹਾਂਜੀ
ਤੇ ਪਲੀ ਪਲੋਸੀ ਪੂਰੀ ਆ, ਚੰਗੀ ਰੀਝ ਨਾਲ ਕਿਸੇ ਵੀਰ ਨੇ ਚਲੋ ਜਿੱਥੋਂ ਵੀ ਆਈ ਆ ਚੰਗੀ ਸੰਭੀ ਸੰਭਾਲੀ ਆਈ ਆ।
ਹਾਂਜੀ,
ਬਾਕੀ ਥਣ ਥੁਣ ਬਹੁਤ ਸੋਹਣਾ, ਨੋਕ ਵਾਲਾ ਥਣ, ਕੁਆਲਿਟੀ ਪੂਰੀ ਆ। ਤੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਤੁਸੀਂ ਵੇਖੋ ਲੇਵੇ ਦੇ ਵਿੱਚ, ਠੀਕ ਆ। ਸੋ ਤੋਰਾ ਬੈੜ ਦਾ ਕਾਫੀ ਖੂਬਸੂਰਤ ਆ, ਕੋਈ ਛਟਾਕਲ ਜੀ ਨਹੀਂ ਗੀ, ਨੋਰਮਲ ਵੇਖੋ, ਬਹੁਤ ਠੰਡੀ ਧੀਰੀ, ਸੀਲ ਸਲੱਗ, ਠੀਕ ਆ ਜੀ।
ਆਹ ਧਲਿਆਰੇ ਦੀ ਥੋੜੀ ਜਿਹੀ ਔਲ ਕਰਦੀ ਆ, ਬਾਕੀ ਨਹੀਂ ਕੋਈ ਚੱਕਰ।
ਲੈ ਵੀ, ਠੀਕ ਆ।
ਲਓ ਜੀ, ਠੀਕ ਆ ਜੀ। ਸੋ ਬਹਿਣੀ ਵਾਲੇ ਪਾਸੇ ਤੁਸੀਂ ਇਹ ਥਣ ਦਾ ਸਾਈਜ਼ ਵੇਖੋ, ਬਹੁਤ ਪਿਆਰਾ ਸਾਈਜ਼ ਆ ਥਣ ਦਾ, ਮੁੱਠੀ ਥਣ ਆ, ਹੱਥੀ ਚਵਾਈ ਆ। ਤੇ ਸੂਆ ਦੂਜਾ ਕਿ ਦੂਜਾ?
ਹਾਂਜੀ, ਦੂਜਾ ਦੂਜਾ। ਇਹਦੇ ਮੱਝ ਹੀ ਆ ਵੀਰ ਜੀ ਕਰਮਾਂ ਵਾਲੀ।
ਮੱਝ ਮੱਝ ਹੀ ਕੇ ਦੁੱਧ ਵੀ ਮੱਝਾਂ ਦੇ ਵਿੱਚ ਹੀ ਇਹਦਾ ਕਰਮਾਂ ਵਾਲੀ ਦਾ, ਫੈਟ ਫੂਡ ਵੀ ਉਸੇ ਤਰ੍ਹਾਂ ਹੀ ਕੇ।
ਹਾਂਜੀ, ਦੁੱਧ ਵੀ ਮੱਝ ਵਰਗਾ। ਹਾਂਜੀ ਹਾਂਜੀ
ਠੀਕ ਆ। ਤੇ ਬਾਕੀ ਦੋਸਤੋ ਸਭੀ ਸੁਭੀ ਕੱਦ ਕਾਠ ਵਾਲੇ ਬੰਨੇ ਕੋਈ ਢਿੱਲ ਨਾ ਕਰੇ ਵੀਰ, ਵੀ ਸੋਚਾਂ 'ਚ ਪਿਆ ਰਵੇ ਵੀ ਕੱਦ ਕਾਠ ਪੂਰਾ ਉੱਚਾ, ਸਭੀ ਸੁਭੀ ਪੂਰੀ।
ਹਾਂਜੀ।
ਠੀਕ ਆ ਜੀ। ਕੜਲ ਕੱਢੇ ਪਏ ਆ, ਸੰਭਾਲ ਸੰਭੂਲ ਕਿਸੇ ਵੀਰ ਨੇ ਬਹੁਤ ਜ਼ਿਆਦਾ ਚੰਗੀ ਕੀਤੀ ਆ।
ਚਮਕ ਵੇਖੋ ਕਿੰਨੀ ਵੱਛੀ ਦੀ,
ਠੀਕ ਆ ਜੀ। ਲਓ ਜੀ, ਹਾਂ ਕੋਈ ਨਾ ਕੋਈ ਨਾ, ਠੀਕ ਹੈ ਵੀਰ ਬਲਜੀਤ ਸਿੰਘ, ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ ਥਾਣਾ।
ਡਰਦੀ ਥੋੜਾ ਜਿਹਾ। ਹਾਂਜੀ
ਲਓ,
ਹਾਂਜੀ।
ਆ ਲਓ ਜੀ। ਲੈ ਵੀ ਬਲਜੀਤ, ਕੀ ਕਰਦੇ ਆ ਮੁੱਲ ਦਾ?
ਮੁੱਲ ਵੀਰ ਜੀ ਇਹਦਾ 55, 50,000 ਦੀ ਦੇ ਦਾਂਗੇ।
ਹਾਂ, 50,000 ਦੀ।
ਹਾਂਜੀ, ਛੋਟ ਛੱਪਾ ਕਰਦਾ ਕੋਈ ਨਹੀਂ।
ਠੀਕ ਆ, ਵਿੱਚੋਂ ਕਰ ਦਈਏ ਮਾਨਤਾਨ, ਛੋਟ ਛੱਪਾ ਹੀ।
ਹਾਂਜੀ,
ਅੱਛਾ, ਲੈ ਜੀ ਬਲਜੀਤ, ਨਹੀਂ ਕਰਦੇ ਫਿਰ ਜਿੰਨਾ ਹੁੰਦਾ ਖੁੱਲਾ ਕੇ, ਆਪਾਂ ਕਿਹੜਾ ਸੋਚ ਸੋਚ ਕੇ ਕਰਨਾ ਹੁੰਦਾ, ਬਸ ਜਾਣ ਤੋਂ ਫਿਰ ਦੋ ਕਢਾ ਦਈਏ।
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ ਫਿਰ, ਦੱਸ ਦਿਓ ਤੁਸੀਂ, ਦੱਸੋ। ਹੈਂ, ਦੋ ਡਾ ਦਿਓ। ਚਲੋ ਠੀਕ ਹੈ,
ਲੈ ਵੀ, ਬਾਕੀ ਪੁੱਛਿਆ ਦੱਸਿਆ ਨਹੀਂ ਭਰਾ ਨੂੰ ਭਾਵੇਂ। ਠੀਕ ਆ ਜੀ, ਇਹ ਨਾ ਵੀ ਇੰਨੇ ਦੀ ਪੈਂਦੀ ਹੋਵੇ।
ਕੋਈ ਨਹੀਂ।
ਤੇ ਬਾਕੀ ਦੋਸਤੋ
ਹਾਂਜੀ, ਨਹੀਂ ਵੱਛੀ ਬਹੁਤ ਚੰਗੀ ਹੈ ਵੀਰ ਜੀ।
ਕੱਦ ਕਾਠ ਵੀ ਫੁੱਲ, ਬੜਾ ਫੁੱਲ ਐਕਸਟਰਾ ਆਰਡੀਨਰੀ ਸਮਝੋ ਦੋਸਤੋ ਵੀ।
ਹਾਂਜੀ ਹਾਂਜੀ, ਹਿਸਾਬ ਲਾ ਲਓ ਤੁਸੀਂ ਲੱਖ ਦੀ ਮੱਝ ਲੈਣੀ ਹੋਵੇ ਤੇ ਉਹਨੇ 10 ਕਿਲੋ ਦੁੱਧ ਦੇਣਾ, ਇਹਨੇ 15-16 ਕਿਲੋ ਦੁੱਧ ਦੇਈ ਜਾਣਾ ਰਮਾਨ।
ਹਾਂ, ਚਬਾ ਦੋਗੇ ਬਲਜੀਤ ਸਿੰਘ ਦੁੱਧ ਕਰਮਾਂ ਵਾਲੀ।
ਆਪਾਂ ਜ਼ਿਆਦਾ ਨਹੀਂ ਆਂਦੇ, 15-16 ਕਿਲੋ ਆਰਾਮ ਨਾਲ ਦੁੱਧ ਦੇਈ ਜਾਊ।
ਠੀਕ ਹੈ, ਬਾਕੀ ਇਹ ਵੀ ਨਹੀਂ ਹੈਗਾ ਵੀ ਗਰਮਾ ਕੋਈ।
ਨਾ ਨਾ, ਠੰਡੀ ਸੀਲ।
ਠੀਕ ਆ, ਠੰਡੀ ਧੀਰੀ ਆ, ਸੀਲ ਸਲਾਗਾ।
ਆਪਾਂ ਵੀਰ ਜੀ ਜਿੱਥੋਂ ਲਈ ਆ ਨਾ, ਜਨਾਨੀਆਂ ਚਵਾਈ ਕਰਦੀਆਂ।
ਹਾਂਜੀ, ਓਕੇ ਓਕੇ।
ਹਾਂਜੀ, ਇਹ ਨਹੀਂ ਵੀ ਸ਼ੂਗਰ ਹੋਊਗੀ।
ਲਓ ਵੀ, ਬਾਕੀ ਦੋਸਤੋ ਆਇਆ ਠੰਡੀ ਧੀਰੀ ਸੀਲ ਸਲਾਗਾ ਕੋਈ ਵੀਰ, ਕਿਉਂਕਿ ਝੁੰਗੀ ਆ, ਕਈ ਨਾ ਸਿੰਗ ਸੁੰਗ ਦਗਾਉਣੋਂ ਰਹਿ ਜਾਂਦੇ ਆ।
ਹਾਂਜੀ ਹਾਂਜੀ,
ਤੇ ਬਾਕੀ ਮਾਰਦੀ ਮੂਰਦੀ ਕੋਈ ਵੀਰ ਇਹ ਨਾ ਆਖੇ, ਬਾਕੀ ਆਪਦੀ ਤੁਸੀਂ ਪ੍ਰਤੱਖ ਵੇਖ ਲਿਓ, ਇੱਥੇ ਆਣ ਕੇ ਤਸੱਲੀ ਕਰ ਲਿਓ, ਕੋਲ ਖੜ ਕੇ ਵੇਖ ਲਿਓ, ਕਿਸੇ ਤਰ੍ਹਾਂ ਦੀ ਕੋਈ ਡਾਊਟ ਨਹੀਂ ਰਹਿ ਜੂਗੀ ਮਨ ਦੇ ਵਿੱਚ।
ਵੇਖੋ।
ਥਣ ਥੁਣ ਬਹੁਤ ਕਹਿਰਾਂ ਦਾ ਲੱਗਾ, ਕਮਾਲ ਦਾ ਥਣ ਆ, ਚੰਗੀ ਸੋਹਣੀ ਚੌੜੇ ਪਿੱਠ ਪੁੜੇ ਦੇ ਵਿੱਚ। 48,000 ਦੀ ਹਾਂ ਨਾ ਹੋ ਜੂਗੀ, ਯੈਸ ਨੋ।
ਹਾਂਜੀ
ਠੀਕ ਆ ਜੀ। ਤੇ ਮੰਗਣ ਨੂੰ ਬਾਕੀ ਸਾਰੇ ਵੀਰਾਂ ਨੂੰ ਪਤਾ, ਮੰਗਣ ਨੂੰ ਦੋਸਤੋ ਜਿੰਨਾ ਮਰਜ਼ੀ ਮੰਗਿਆ ਜਾਂਦਾ ਗਾਹਕ ਤੋਂ। ਠੀਕ ਆ। ਤੇ ਪਰ ਜਿਹੜਾ ਹੁਣ ਗੱਲ ਮੁੱਕਦੀ ਹੈ ਵੀ 48,000 ਦੀ ਵੀਰਾਂ ਦਾ ਵੀ ਦੇ ਦਾਂਗੇ। ਤੇ ਬਲਜੀਤ, ਇਹ ਪਸ਼ੂ ਚਾਰ ਸੀ ਅੱਜ ਆਪਣੇ ਕੋਲ, ਤੇ ਲਿਆਓ ਕਰੀਏ ਸਾਹਮਣੇ।
ਹਾਂਜੀ, ਚਾਰ। ਇੱਕ ਉਹ ਕੱਟਾ ਜੋ ਨੀਲੀ ਦਾ।
ਲਓ ਦੋਸਤੋ, ਇੱਕ ਲਾਸਟ ਦੇ ਵਿੱਚ ਕੱਟਾ ਤੁਹਾਨੂੰ ਦਿਖਾ ਦਿੰਦੇ ਆ, ਨੀਲੀ ਦਾ ਕੱਟਾ। ਤੇ ਜਿਹੜੇ ਵੀਰ ਨੇ ਸ਼ੌਂਕ ਇਹ ਵੀ ਪਕਾਉਣਾ, ਮਾਲ ਦੇ ਵਿੱਚ ਰੱਖਣਾ, ਤੇ ਉਹ ਵੀ ਤੁਸੀਂ ਲੈ ਕੇ ਜਾ ਸਕਦੇ ਜੀ।
ਹਾਂਜੀ, ਇਹ 13 ਮਹੀਨਿਆਂ ਦਾ ਜੋ।
ਆਹ ਲਓ, 13 ਮਹੀਨੇ ਉਮਰ।
ਹਾਂਜੀ ਹਾਂਜੀ
ਲਓ ਵੀ ਕਰੋ ਚੈੱਕ, 13 ਕੁ ਮਹੀਨੇ ਉਮਰ ਆ ਦੋਸਤੋ ਕੱਟੇ ਦੀ, ਟੇਢੇ ਕੱਟ ਦੇ ਵਿੱਚ। ਆਹ ਲਓ, ਠੀਕ ਆ। ਬੋਲਾ ਕੱਟਾ, ਬੱਲਾ ਕੱਟਾ, ਬਿਲਕੁਲ ਤੁਸੀਂ ਸਿਆਣੇ ਕਹਿ ਲੈਂਦੇ ਸੀ। ਬਾਕੀ ਨੀਲੀ ਰਾਵੀ ਦੇ ਵਿੱਚ ਆ, ਪਿਓਰ ਬਿੱਲੀ ਮਨਕਣੀ ਅੱਖ, ਤੇ ਮਗਰਲੇ ਖੁਰ ਵੀ ਧੋਤੇ ਆ ਵੇਖੋ।
ਹਾਂਜੀ
ਠੀਕ ਆ।
ਤੇ ਟੇਢੇ ਕੱਟ ਦੇ ਵਿੱਚ ਦੋਸਤੋ ਕਈ ਵਾਰ ਅਗਲੇ ਪੈਰ ਘੱਟ ਆਉਂਦੇ ਆ, ਜਵਾਬ ਹੀ ਆਉਂਦਾ। ਤੇ ਟੇਢਾ ਕੱਟ ਆ ਵੈਸੇ, ਪੂਛ ਉੱਪਰ ਤੱਕ ਵਾਈਟ ਆ। ਤੇ ਕਿੰਨੀ ਕੁ ਉਮਰ ਰਹਿੰਦੀ ਹੈ?
ਇਹ 13 ਮਹੀਨਿਆਂ ਦਾ ਵੀਰ ਜੀ।
13 ਮਹੀਨੇ।
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਬਾੜੀ ਬਲਜੀਤ ਕਿੱਥੋਂ ਕੁ ਤੱਕ ਦੇ ਦਾਂਗੇ?
ਮੁੱਲ ਵੀਰ ਜੀ ਇਹਦਾ ਕਰਦੇ 12,000, 10,000 ਦਾ ਦੇ ਦਾਂਗੇ।
ਨਾ 10,000 ਦਾ।
ਹਾਂਜੀ, ਕਰ ਦਾਂਗੇ ਮਾਨ ਤਾਨ ਕੋਈ ਨਹੀਂ।
ਲਓ ਜੀ, 10,000 ਦਾ ਬਾਈ ਬਲਜੀਤਾਂ ਦਾ ਦੇ ਦਾਂਗੇ।
ਬਾਕੀ ਕੱਟਾ ਵੇਖੋ ਤੁਸੀਂ।
ਹਾਂ, ਲਓ ਵੀ ਕਰੋ ਚੈੱਕ। ਠੀਕ ਆ, ਤੇ ਕਾਫੀ ਸੋਹਣਾ ਕੱਟਾ।
ਹਾਂਜੀ
ਲਓ ਜੀ, ਨੀਲੀ ਦਾ ਕੱਟਾ, ਡਿੰਗਾ ਚੀਰ ਹੈ।
ਹਾਂਜੀ
ਹਾਂ ਲਓ, ਠੀਕ ਹੈ ਬਈ, ਠੀਕ ਠੀਕ ਆ। ਤੇ ਬਾਕੀ ਟੈਸਟੀਕਲ ਇੱਕ ਵਾਰੀ ਵਿਖਾ ਦਈਏ। ਲਓ ਜੀ, ਠੀਕ ਹੈ ਬਈ ਬਲਜੀਤ ਸਿੰਘ।
ਹਾਂਜੀ
ਲਓ ਦੋਸਤੋ, 10,000 ਦਾ ਇਹ ਲਾਸਟ ਬਾਈ ਦਾ ਵੀ ਦੇ ਦਿਆਂਗੇ। 12,000 ਡਿਮਾਂਡ ਆ ਕੱਟੇ ਦੀ। ਤੇ ਬਲਜੀਤ ਇਹ ਪਸ਼ੂ ਆ ਵੀਰ, ਤੇ ਨੰਬਰ ਕਰਿਓ ਸਾਂਝੇ।
ਹਾਂਜੀ। ਨੰਬਰ ਆਪਣਾ ਵੀਰ ਜੀ 73407 40212।
ਠੀਕ ਹੈ ਜੀ,
ਹਾਂਜੀ, ਇੱਕ ਦੂਜਾ ਨੰਬਰ 9848 61459।
ਠੀਕ ਹੈ ਜੀ, ਠੀਕ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬਲਜੀਤ ਸਿੰਘ, ਪਿੰਡ ਸ਼ਾਹਬਾਜ਼ਪੁਰ, ਤੁਸੀਂ ਵਿਜ਼ਿਟ ਕਰ ਲਿਓ। ਅੱਜ ਟੋਟਲ ਜਿਹੜੇ 4 ਤੋਂ 5 ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਇਸ ਘਰੋਂ। ਪਸ਼ੂ ਪਸੰਦ ਆਏ ਹੋਣਗੇ ਦੋਸਤੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਇਹ ਪਹੁੰਚ ਹੋ ਸਕੇ ਵੀਡੀਓ ਦੀ। ਤੇ ਬਾਕੀ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਦੋਸਤੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।